ਬਟ ਸਾਨੂੰ ਹਰ ਵਾਰੀ ਮੀਟਿੰਗ 'ਚ ਲਾਲੀਪੌਪ ਦੇ ਕੇ ਤੋਰ ਦਿੱਤਾ ਜਾਂਦਾ। ਚਾਰ ਮਹੀਨੇ ਹੋ ਗਏ ਜੀ, ਪੰਜਵਾਂ ਮਹੀਨਾ ਚੱਲ ਰਿਹਾ, ਸਾਨੂੰ ਸੈਲਰੀਜ਼ ਨਹੀਂ ਦਿੱਤੀਆਂ ਗਈਆਂ। ਕਿ ਉਹਨਾਂ ਨੂੰ ਪਚਾਨਵੇਂ ਪਰਸੈਂਟ ਗ੍ਰਾਂਟ ਅਧੀਨ ਲਿਆਂਦਾ ਜਾਵੇ, ਹਾਲੇ ਉਹ ਵੀ ਨਹੀਂ ਕੀਤਾ ਗਿਆ। ਬਟ ਮੈਨੂੰ ਇਹ ਲੱਗਦਾ ਵੀ ਇੱਕ ਵਾਰੀ ਇਹ ਗ੍ਰਾਂਟ ਦੋ ਮਹੀਨਿਆਂ ਦੀ ਜਾਰੀ ਕਰਕੇ ਸਾਨੂੰ ਲਾਲੀਪੌਪ ਦੇ ਦੇਣਗੇ, ਉਸ ਤੋਂ ਬਾਅਦ ਮਾਨ ਸਰਕਾਰ ਤੋਂ ਅਸੀਂ ਬਹੁਤ ਉਦਾਸੀਨ ਆ ਕਿ ਇਹ ਸਾਡੀਆਂ ਮੰਗਾਂ ਵੱਲ, ਕਾਲਜਾਂ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੇ। ਇਹ ਬਿਜ਼ੀ ਨੇ ਸਿਰਫ ਤੇ ਸਿਰਫ ਸਕੂਲਾਂ ਦੇ ਨਵੀਨੀਕਰਨ ਦੇ ਲਈ, ਜੋ ਪਹਿਲਾਂ ਤੋਂ ਹੀ ਬੜੇ ਐਡਵਾਂਸ ਹੈ, ਉਹਨਾਂ ਦੇ ਟਾਇਲਟ ਦੇ ਉਦਘਾਟਨ ਉਦਘਾਟਨ ਦੇ ਪ੍ਰੈਸ ਕਲਿੱਪਿੰਗ ਹੀ ਪਾਉਂਦੇ ਆ। ਅਸੀਂ ਆਪ ਸਰਕਾਰ ਬੜੀ ਉਮੀਦਾਂ ਨਾਲ ਲਿਆਂਦੀ ਸੀ, ਬਟ ਉਹ ਸਾਡੀ ਉਮੀਦਾਂ ਦੇ ਖਰੀ ਨਹੀਂ ਉਤਰੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਵਿੱਚ ਮੌਜੂਦ ਆ ਪੀਏਯੂ ਗੇਟ ਨੰਬਰ ਇੱਕ ਦੇ ਉੱਤੇ, ਜਿੱਥੇ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਆਪਣੀਆਂ ਮੰਗਾਂ ਲੈ ਕੇ ਬਹਿ ਚੁੱਕੇ ਨੇ। ਵੱਖ-ਵੱਖ ਦੇਖ ਸਕਦੇ ਹੋ ਕਿ ਮੰਗ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ, ਪਰ ਪੀਏਯੂ ਗੇਟ ਦੇ ਉੱਤੇ ਜੇਕਰ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰੀਏ ਤੇ ਮੌਜੂਦਾ ਸਰਕਾਰ ਦੇ ਜਿਹੜੇ ਮੰਤਰੀ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਡਾਕਟਰ ਰਵਜੋਤ ਸਿੰਘ, ਹਰਦੀਪ ਸਿੰਘ ਮੁੰਡੀਆ ਜਿਹੜੇ ਮੰਤਰੀ ਸਾਹਿਬਾਨ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਲੋਕਾਂ ਨਾਲ ਗੱਲਬਾਤ ਕਰਨ ਵਾਸਤੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਆ ਪਿੱਛੇ ਦੇਖ ਸਕਦੇ ਹੋ ਕਿ ਹਰਦੀਪ ਸਿੰਘ ਮੁੰਡੀਆ ਤੇ ਨਾਲ ਡਾਕਟਰ ਰਵਜੋਤ ਸਿੰਘ ਜਿਹੜੇ ਉਹ ਅਧਿਆਪਕਾਂ ਦੇ ਨਾਲ ਗੱਲਬਾਤ ਕਰਨ ਵਾਸਤੇ ਪਹੁੰਚ ਚੁੱਕੇ ਨੇ। ਉਹਨਾਂ ਦੀ ਜਿਹੜੀ ਦੇਖ ਸਕਦੇ ਹੋ ਕਿ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਸੁਣਨ ਵਾਸਤੇ ਪਹੁੰਚ ਚੁੱਕੇ ਨੇ। ਗੱਲਬਾਤ ਕਰ ਲੈਂਦੇ ਆ। ਮੈਡਮ, ਨਾਮ ਕੀ ਹੈਗਾ ਤੁਹਾਡਾ?
ਮੇਰਾ ਪ੍ਰੋਫੈਸਰ ਅਰਚਨਾ ਜੀ।
ਜੀ ਬਿਲਕੁਲ, ਇਹ ਜਿਹੜੇ ਅਧਿਆਪਕ ਜਿਹੜੇ ਬੈਠੇ ਹੋਏ ਨੇ ਇਸ ਰੋਡ ਦੇ ਉੱਤੇ, ਹੁਣ ਇਹ ਦਰੀ ਵਿਛਾ ਕੇ ਬਹਿ ਗਏ ਨੇ, ਕੀ ਕਾਰਨ ਹੈ?
ਪੂਰੇ ਚਾਰ ਮਹੀਨੇ ਹੋ ਗਏ ਜੀ, ਪੰਜਵਾਂ ਮਹੀਨਾ ਚੱਲ ਰਿਹਾ, ਸਾਨੂੰ ਸੈਲਰੀਜ਼ ਨਹੀਂ ਦਿੱਤੀਆਂ ਗਈਆਂ। ਆਪ ਸਰਕਾਰ ਨੇ ਸਾਡੇ ਨਾਲ ਸੈਵਨਥ ਪੇ ਕਮਿਸ਼ਨ ਦਾ ਵਾਅਦਾ ਕੀਤਾ ਸੀ, ਬਟ ਸਾਨੂੰ ਸੈਵਨਥ ਪੇ ਕਮਿਸ਼ਨ ਵੀ ਹਾਲੇ ਜੋ ਕਲੇਮ ਹੋਏ ਆ ਉਹ ਜਾਰੀ ਨਹੀਂ ਕੀਤੇ ਗਏ। ਸਾਡੀਆਂ ਬਹੁਤ ਸਾਰੀਆਂ ਮੰਗਾਂ, ਜਿਵੇਂ ਉੱਨੀ ਸੌ ਉੱਨੀ ਪੱਚੀ ਵਾਲੇ ਆ, ਪਚੱਤਰ ਪਰਸੈਂਟ ਵਾਲੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਸਾਡੀ ਮੰਗ ਸੀ ਕਿ ਉਹਨਾਂ ਨੂੰ ਪਚਾਨਵੇਂ ਪਰਸੈਂਟ ਗ੍ਰਾਂਟ ਅਧੀਨ ਲਿਆਂਦਾ ਜਾਵੇ, ਹਾਲੇ ਉਹ ਵੀ ਨਹੀਂ ਕੀਤਾ ਗਿਆ।
ਬਿਲਕੁਲ, ਹੁਣ ਤੁਹਾਨੂੰ ਮਿਲਣ ਵਾਸਤੇ ਕੌਣ ਆਇਆ ਵੈਸਟ
ਇਸ ਵਕਤ ਜੀ? ਆਪ ਸਰਕਾਰ ਜਦੋਂ ਮੰਤਰੀ ਸਾਹਿਬਾਨ ਆਉਂਦੇ ਆ, ਬਟ ਮੈਨੂੰ ਇਹ ਲੱਗਦਾ ਵੀ ਇੱਕ ਵਾਰੀ ਇਹ ਗ੍ਰਾਂਟ ਦੋ ਮਹੀਨਿਆਂ ਦੀ ਜਾਰੀ ਕਰਕੇ ਸਾਨੂੰ ਲਾਲੀਪੌਪ ਦੇ ਦੇਣਗੇ, ਉਸ ਤੋਂ ਬਾਅਦ ਮਾਨ ਸਰਕਾਰ ਤੋਂ ਅਸੀਂ ਬਹੁਤ ਉਦਾਸੀਨ ਆ ਕਿ ਇਹ ਸਾਡੀਆਂ ਮੰਗਾਂ ਵੱਲ, ਕਾਲਜਾਂ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੇ। ਇਹ ਬਿਜ਼ੀ ਨੇ ਸਿਰਫ ਤੇ ਸਿਰਫ ਸਕੂਲਾਂ ਦੇ ਨਵੀਨੀਕਰਨ ਦੇ ਲਈ, ਜੋ ਪਹਿਲਾਂ ਤੋਂ ਹੀ ਬੜੇ ਐਡਵਾਂਸ ਹੈ, ਉਹਨਾਂ ਦੇ ਟਾਇਲਟ ਦੇ ਉਦਘਾਟਨ ਉਦਘਾਟਨ ਦੇ ਪ੍ਰੈਸ ਕਲਿੱਪਿੰਗ ਹੀ ਪਾਉਂਦੇ ਆ। ਅੱਜ ਤੱਕ ਕਿਸੇ ਵੀ ਕਾਲਜ 'ਚ ਨਹੀਂ ਆਈ, ਪ੍ਰੋਫੈਸਰਾਂ ਦੀ ਮੰਗਾਂ ਨੂੰ ਨਹੀਂ ਮਿਲੀਆਂ, ਨਾ ਹੀ ਕਾਲਜ ਦੇ ਵਿਦਿਆਰਥਣਾਂ ਨੂੰ ਮਿਲੀਆਂ। ਮੈਂ ਆਪ ਜੀ ਦੇ ਜਰੀਏ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ, ਸਾਡੇ ਕੋਲ ਵੋਟਰ ਹੈ, ਸਾਡੇ ਜਿਹੜੇ ਸਟੂਡੈਂਟ ਹੈ ਵੋਟਰ ਹੈ, ਤੇ ਸਾਡਾ ਉਹਨਾਂ ਨਾਲ ਇੰਨਾ ਗੂੜਾ ਰਿਸ਼ਤਾ ਹੈ ਕਿ ਸਿਰਫ ਇੱਕ ਇਸ਼ਾਰਾ ਚਾਹੀਦਾ ਹੈ। ਜਦੋਂ ਸਾਨੂੰ ਸੈਵਨਥ ਪੇ ਕਮਿਸ਼ਨ ਕਾਂਗਰਸ ਨੇ ਨਹੀਂ ਸੀ ਦਿੱਤਾ, ਅਸੀਂ ਬਠਿੰਡਾ ਜਾ ਕੇ ਮਨਪ੍ਰੀਤ ਬਾਦਲ ਦਾ ਜਲੂਸ ਕੱਢਿਆ ਸੀ। ਉਹਦਾ ਨਤੀਜਾ ਇਹ ਹੋਇਆ ਸੀ ਕਿ ਨਾ ਅਸੀਂ ਅਕਾਲੀਆਂ ਨੂੰ, ਨਾ ਕਾਂਗਰਸ ਨੂੰ, ਨਾ ਬੀਜੇਪੀ ਨੂੰ, ਕਿਸੇ ਨੂੰ ਵੋਟਾਂ ਨਹੀਂ ਦਵਾਈਆਂ। ਸਾਡੇ ਵਿਦਿਆਰਥੀਆਂ ਨੇ ਸਾਡੇ ਕਹਿਣ ਤੇ, ਕਿਉਂਕਿ ਇੱਕ ਵਿਦਿਆਰਥੀਆਂ ਦੇ ਘਰ, ਇੱਕ ਵਿਦਿਆਰਥੀ ਦੇ ਘਰ ਉਹਦੇ ਮਾਪੇ ਵੀ ਤਾਂ ਹੁੰਦੇ ਆ ਨਾ ਜੀ। ਤੁਸੀਂ ਵੋਟ ਨੂੰ ਕੈਲਕੂਲੇਟ ਕਰ ਲਓ। ਅਸੀਂ ਆਪ ਸਰਕਾਰ ਬੜੀ ਉਮੀਦਾਂ ਨਾਲ ਲਿਆਂਦੀ ਸੀ, ਬਟ ਉਹ ਸਾਡੀ ਉਮੀਦਾਂ ਦੇ ਖਰੀ ਨਹੀਂ ਉਤਰੀ।
ਪਰ ਹੁਣ ਜਿਹੜੇ ਮੰਤਰੀ ਸਾਹਿਬ
ਸਾਡੀ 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 ਸਾਰੀ ਤਾਂ ਮੰਗ ਇਹ ਹੈ ਕਿ ਸਾਡੀਆਂ ਤਨਖਾਹਾਂ ਤਾਂ ਰੈਗੂਲਰ ਕਰੋ, ਗ੍ਰਾਂਟਾਂ ਜਾਰੀ ਰੱਖੋ। ਅਸੀਂ ਭੀਖ ਨਹੀਂ ਮੰਗ ਰਹੇ, ਇਹ ਸਾਡਾ ਹੱਕ ਹੈ।
ਬਿਲਕੁਲ, ਇਹ ਪ੍ਰੋਟੈਸਟ ਜਿਹੜਾ ਤੁਹਾਡਾ ਕਦੋਂ ਤੋਂ ਚੱਲਦਾ ਹੋਇਆ ਨਜ਼ਰ ਆ ਰਿਹਾ, ਕਦੋਂ ਤੋਂ ਚੱਲਦਾ ਹੋਇਆ?
ਇਹਦੀ ਕਾਲ ਕਾਫੀ ਸਮੇਂ ਤੋਂ ਚੱਲ ਰਹੀ ਹੈ। ਪਿਛਲੇ ਸਾਲ ਤੋਂ ਸਾਡੇ ਯੂਨੀਅਨ ਲੀਡਰ ਲੱਗੇ ਹੋਏ ਹੈ, ਬਟ ਸਾਨੂੰ ਹਰ ਵਾਰੀ ਮੀਟਿੰਗ 'ਚ ਲਾਲੀਪੌਪ ਦੇ ਕੇ ਤੋਰ ਦਿੱਤਾ ਜਾਂਦਾ, ਜਿਸ ਕਰਕੇ ਅਸੀਂ ਅੱਜ ਬੜੀ ਮਜਬੂਰੀ ਵਿੱਚ ਗਰਮੀ ਵਿੱਚ ਧਰਨਾ ਲਾਇਆ।
ਬਿਲਕੁਲ, ਸੋ ਦੱਸਦੇ ਆ ਕਿ ਜਿਹੜੇ ਮੰਤਰੀ ਸਾਹਿਬਾਨ ਨੇ, ਉਹ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਲਗਾਤਾਰ ਇਸ ਥਾਂ ਤੇ ਪਹੁੰਚ ਚੁੱਕੇ ਨੇ, ਅਧਿਆਪਕਾਂ ਨਾਲ ਗੱਲਬਾਤ ਵੀ ਕਰ ਰਹੇ ਨੇ, ਟੀਚਰਾਂ ਨਾਲ ਵੀ ਗੱਲਬਾਤ ਕਰ ਰਹੇ ਨੇ। ਪਰ ਗੱਲਬਾਤ ਵੀ ਕਰ ਲੈਣੇ ਆ ਕਿ ਹਰਦੀਪ ਸਿੰਘ ਮੁੰਡੀਆ ਜੀ ਜਿਹੜੇ ਕੈਬਨਿਟ ਮੰਤਰੀ ਨੇ, ਉਹ ਵੀ ਪਹੁੰਚ ਚੁੱਕੇ ਨੇ, ਗੱਲਬਾਤ ਕਰਦੇ ਆ ਕਿਉਂਕਿ ਜਿਹੜੇ ਲੋਕ ਪ੍ਰੋਟੈਸਟ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਦੇਖੋ, ਪ੍ਰੋਟੈਸਟ ਕਰਨਾ ਉਹਨਾਂ ਦਾ ਹੱਕ ਹੈ ਤੇ ਉਹਨਾਂ ਦੀ ਜਿਹੜੀ ਮੁਸ਼ਕਲਾਂ ਸੁਣੀਆਂ, ਉਹਦਾ ਹੱਲ ਕੀਤਾ ਗਿਆ। ਬਹੁਤ ਜਲਦੀ ਜਿਹੜੀਆਂ ਜਿਹੜੀਆਂ ਪ੍ਰੋਬਲਮ ਉਹਦਾ ਹੱਲ ਕਰਾਂਗੇ।
ਸਰ, ਅਧਿਆਪਕ ਜਥੇਬੰਦੀਆਂ ਕਈ ਹੈਗੀਆਂ ਮੈਂ ਇਸ ਥਾਂ ਦੇ ਉੱਤੇ, ਤਿੰਨ ਜਥੇਬੰਦੀਆਂ ਫਿਲਹਾਲ ਮੌਕੇ ਤੇ ਇੱਥੇ ਬੈਠੀਆਂ ਹੋਈਆਂ ਨੇ ਜਿਹੜੀ ਆਪਣੀ ਮੰਗ ਰੱਖ ਰਹੇ ਨੇ।
ਦੇਖੋ, ਇਸ ਟਾਈਮ ਤੇ ਮੰਗ ਜਿਹੜੀ ਰੱਖਣੀ ਹੈ, ਵੈਸੇ ਹਿਸਾਬ ਨਾਲ ਤਾਂ ਮੈਂ ਮੰਨਦਾ ਨਹੀਂ ਸਹੀ ਹੈ, ਪਰ ਚਲੋ ਅੱਜ ਜਿਹੜਾ ਨੇ ਰੱਖੀ, ਅਸੀਂ ਉਹਨਾਂ ਦੀ ਗੱਲ ਸੁਣ ਕੇ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆ ਕੇ ਇਹਨਾਂ ਦਾ ਹੱਲ ਕਰਾਵਾਂਗੇ।
ਤੇ ਸਰ, ਇਹਨਾਂ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਕਿ ਮੁੱਖ ਮੰਤਰੀ ਪੰਜਾਬ ਦੇ ਨਾਲ ਕਈ ਵਾਰੀ ਮੀਟਿੰਗ ਕਰਨ ਦੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਰ ਮੀਟਿੰਗ ਕਈ ਵਾਰੀ ਨਹੀਂ ਹੁੰਦੀ, ਕਈ ਵਾਰੀ ਮੀਟਿੰਗ ਵੀ ਹੁੰਦੀ ਹੈ ਫਿਰ ਸੁਣਵਾਈ ਨਹੀਂ ਹੁੰਦੀ। ਲਗਾਤਾਰ ਇਹ ਇਦਾਂ ਜਿਹੜੀ ਗੱਲ ਕਹੇ ਰਹੇ ਨੇ, ਸੋ ਕਦੋਂ ਤੱਕ ਇਹਨਾਂ ਦੀ ਸੁਣਵਾਈ ਹੋਊਗੀ?
ਤੇ ਅੱਜ ਤੱਕ ਦੇਖੋ ਕਿਹੜੀ ਸਰਕਾਰ ਨੇ ਇੰਨੀ ਰੁਜ਼ਗਾਰ ਦਿੱਤਾ? ਪਹਿਲੀ ਸਰਕਾਰ ਇਹਨੇ ਕਿੰਨੇ ਕੱਚੇ ਮੁਲਾਜ਼ਮ ਪੱਕੇ ਕੀਤੇ, ਸਤਵੰਜਾ ਹਜ਼ਾਰ ਦੇ ਕਰੀਬ ਰੁਜ਼ਗਾਰ ਦਿੱਤਾ, ਨੌਕਰੀਆਂ ਦਿੱਤੀਆਂ ਗਈਆਂ। ਸੋ ਉਹਨਾਂ ਦੀ ਸਾਰੀਆਂ ਮੰਗਾਂ ਸੁਣੀਆਂ ਜਾਣਗੀਆਂ। ਇਹ ਵੀ ਜਿਹੜੀ ਇਹਨਾਂ ਦੀ ਪ੍ਰੋਬਲਮ ਹੈ, ਇਹਦਾ ਵੀ ਹੱਲ ਕਰਾਂਗੇ।
ਅੱਛਾ ਸਰ, ਕਿਵੇਂ ਦੇਖਦੇ ਹੋ ਕਿ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਹੈਗੀਆਂ ਤੇ ਉਸ ਤੋਂ ਬਾਅਦ ਹੀ ਇਹ ਜਿਹੜੇ ਲੋਕ ਰੋਡ ਦੇ ਉੱਤੇ ਉਤਰਨਾ ਸ਼ੁਰੂ ਕਰ ਦਿੱਤਾ, ਇਹਨੂੰ ਕਿਵੇਂ ਦੇਖਦੇ ਹੋ?
ਬਹੁਤ ਜਲਦੀ ਜਿਹੜੀ ਵੈਸਟ ਹਲਕੇ ਦੀ ਜਿਹੜੀ ਲੀਡ ਆ, ਬਹੁਤ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਆ। ਤੇ ਇਹ ਸਾਰੇ ਆਪਣੇ ਪਰਿਵਾਰ, ਜਿਹੜਾ ਪ੍ਰਸ਼ਾਸਨ ਹੁੰਦਾ ਨਾਲ ਸਰਕਾਰ ਦੇ ਨਾਲ ਪਰਿਵਾਰ ਹੁੰਦਾ, ਇਹਨਾਂ ਨੂੰ ਨਾਲ ਲੈ ਕੇ ਇਹ ਸਾਡੇ ਨਾਲ ਹੀ ਨੇ। ਸੋ ਇਹਨਾਂ ਦੀ ਹਰ ਮੁਸ਼ਕਲ ਹੱਲ ਕਰਾਂਗੇ।
ਬਿਲਕੁਲ, ਸੋ ਦੱਸਦੇ ਕਿ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਨਾਲ ਅਸੀਂ ਗੱਲ ਕਰ ਰਹੇ ਹਾਂ, ਸੋ ਜਲਦ ਤੋਂ ਜਲਦ ਇਹਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਹੋਣਗੀਆਂ। ਤੇ ਨਾਲ ਦੱਸ ਦਈਏ ਕਿ ਜਿਹੜੇ ਮੰਤਰੀ ਸਾਹਿਬਾਨ ਤਾਂ ਡਾਕਟਰ ਹਰਜੋਤ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਇੱਥੇ ਲੋਕਾਂ ਨਾਲ ਆ ਕੇ ਤੁਸੀਂ ਮਿਲੇ ਹੋ, ਜਿਹੜੇ ਲੋਕ ਰੋਡ ਦੇ ਉੱਤੇ ਬੈਠੇ ਨੇ, ਟੀਚਰਸ ਬੈਠੇ ਨੇ, ਇਹਨਾਂ ਨੂੰ ਸਰ ਕੀ ਕਿਵੇਂ ਦੇਖਦੇ ਹੋ ਕਿ ਇਹ ਲੋਕ ਕਿਉਂ ਆ ਕੇ ਰੋਡ ਦੇ ਉੱਤੇ ਬਹਿ ਗਏ, ਕਿਉਂਕਿ ਇਹਨਾਂ ਦੀ ਕਈ ਆਪਣੀ ਹੱਕੀ ਮੰਗਾਂ ਨੇ ਜਿਹਦੇ ਵਾਸਤੇ ਰੋਡ ਤੇ ਬੈਠੇ ਨੇ?
ਜੀ, ਅ, ਅਸੀਂ ਅੱਜ ਹੁਣ ਜਿਹੜੇ ਪੰਜਾਬ ਗਵਰਨਮੈਂਟ ਏਡਡ ਸਕੂਲ ਕਾਲਜਸ ਸੀਗੇ, ਉਹਨਾਂ ਜਥੇਬੰਦੀ ਨਾਲ ਮਿਲੇ, ਸੋਫਟ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ ਦੇ ਨਾਲ।
ਕੁਝ ਇਸ਼ੂ ਸੀਗੇ ਤੇ ਕੁਝ ਇੱਕ ਤਾਂ ਉਹ ਸੀਗੀ ਇਹਨਾਂ ਦੀ ਕੁਝ ਸੈਲਰੀ ਕਿਸੇ ਕਾਰਨਾਂ ਕਾਰਨ ਪੈਂਡਿੰਗ ਸੀ, ਤੇ ਉਹ ਅਸੀਂ ਸੁਨੇਹਾ ਲਾਤਾ ਬੈਂਸ ਸਾਹਿਬ ਨਾਲ ਗੱਲ ਕਰਕੇ, ਚੀਮਾ ਸਾਹਿਬ ਨਾਲ ਗੱਲ ਕਰਕੇ, ਜਿਹੜੇ ਸੈਕਟਰੀ ਸਾਹਿਬ ਐਜੂਕੇਸ਼ਨ ਹੈ ਉਹਨਾਂ ਨਾਲ ਗੱਲ ਕਰਕੇ ਉਹ ਅਸੀਂ ਵਿਦਇਨ ਅ ਡੇ ਟੂ ਅਸੀਂ ਡਿਸਪਰਸ ਕਰਾ ਦਾਂਗੇ। ਬਾਕੀ ਇਹਨਾਂ ਦੇ ਕੁਝ ਪਾਲਿਸੀ ਮੈਟਰ ਹੈਗੇ ਤੇ ਅਸੀਂ ਇਹਨਾਂ ਨੂੰ ਇੰਸ਼ੋਰੈਂਸ ਦਵਾਈ ਹੈ ਕਿ ਸਰਕਾਰ ਤੁਹਾਡੇ ਨਾਲ ਆ, ਸਰਕਾਰ EMPLOYEES ਦੇ ਹੱਕ ਵਿੱਚ ਆ। ਤੇ ਸ਼ਾਮ ਨੂੰ ਬੈਂਸ ਸਾਹਿਬ, ਇਹਨਾਂ ਦੇ ਮਿਨਿਸਟਰ ਸਾਹਿਬ ਆ ਰਹੇ ਨੇ ਤੇ ਮੈਂ ਗੋਇਲ ਸਾਹਿਬ ਤੇ ਨਾਲ ਮੁੰਡਿਆ ਸਾਹਿਬ ਤੇ ਨਾਲ ਸੋਹਨ ਸਾਹਿਬ, ਅਸੀਂ ਇਹਨਾਂ ਨੂੰ ਇੰਸ਼ੋਰੈਂਸ ਦਵਾਈ ਆ ਕਿ ਚਾਰ ਵਜੇ ਦੇ ਆਸ-ਪਾਸ ਬੈਂਸ ਸਾਹਿਬ ਆ ਜਾਣਗੇ। ਇੱਕ ਵਾਰੀ ਉਹਨਾਂ direct direct one to one ਅਸੀਂ ਮੀਟਿੰਗ ਕਰਾ ਦਾਂਗੇ ਆਪਾਂ। ਜਿਹਨੇ ਇਹਨੇ ਸਮੱਸਿਆ ਹੈਗੀਆਂ, ਆਪਾਂ ਸਰਕਾਰ ਵਚਨਬੱਧ ਆ, ਇਹਨਾਂ ਦਾ ਹੱਲ ਕਰਾਂਗੇ ਜੀ ਆਪਾਂ ਜੀ।
ਬਿਲਕੁਲ ਸਰ, ਇਹਨਾਂ ਦੇ ਨਾਲ ਨਾਲ ਹੋਰ ਵੀ ਅੱਗੇ ਹੱਕੀ ਮੰਗਾਂ ਵਾਸਤੇ ਟੀਚਰਸ ਬੈਠੇ ਨੇ, ਉਹਨਾਂ ਨੂੰ ਵੀ ਜਾ ਕੇ ਸਰ ਮਿਲੂੰਗੇ, ਗੱਲਬਾਤ ਕਰੂੰਗੇ ਉਹਨਾਂ ਨਾਲ?
ਚਲੋ ਮੈਂ ਦੇਖ ਲੈਂਦੇ ਆਪਾਂ ਨਾ, ਉਹਨਾਂ ਕਰ ਲੈਂਦੇ ਆਪਾਂ ਨਾ।
ਉਹਨਾਂ ਨੂੰ ਵੀ ਜਾ ਕੇ ਦੇਖਣਾ।
ਹਾਂ।
ਬਿਲਕੁਲ, ਸੋ ਦੱਸ ਦਈਏ ਕਿ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤੇ ਕੀ ਆਸ਼ਵਾਸਨ ਕੀ ਦਿੱਤਾ ਗਿਆ ਤੁਹਾਨੂੰ? ਤੁਸੀਂ ਰੋਡ ਤੇ ਬੈਠੇ ਸੀਗੇ, ਕੀ ਆਸ਼ਵਾਸਨ ਦਿੱਤਾ?
ਉਹਨਾਂ ਨੇ ਇਹ ਕਿਹਾ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ ਨੇ, ਉਹ ਬਹੁਤ ਜਲਦੀ, ਪਹਿਲਾਂ ਤਾਂ ਸਾਡੇ ਨਾਲ ਮੀਟਿੰਗ ਹੋ ਚੁੱਕੀ ਹੈ, ਬਹੁਤ ਜਲਦੀ ਅਸੀਂ ਪੂਰੀਆਂ ਕਰਾਂਗੇ।
ਖੁਸ਼ ਹੋ ਹੁਣ ਹੁਣ ਇਹ ਦਰੀਆਂ ਉੱਠਣਗੀਆਂ?
ਉਮੀਦ ਕਰਦੇ ਹਾਂ, ਜਿਸ ਹਿਸਾਬ ਨਾਲ ਉਹਨਾਂ ਨੇ ਕਿਹਾ, ਅਸੀਂ ਉਮੀਦ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੀ ਸਾਨੂੰ ਬਹੁਤ ਵਧੀਆ ਗੱਲ ਉਹਨਾਂ ਦੀ ਲੱਗੀ, ਉਹਨਾਂ ਨੇ ਇਹ ਦੱਸਿਆ ਕਿ ਬਹੁਤ ਸਾਰੀਆਂ ਮੈਨੇਜਮੈਂਟਸ ਇਦਾਂ ਦੀਆਂ, ਜਿਵੇਂ ਪਚਾਨਵੇਂ ਪਰਸੈਂਟ, ਪੰਜ ਪਰਸੈਂਟ, ਪੰਜ ਪਰਸੈਂਟ ਮੈਨੇਜਮੈਂਟਸ ਨੇ ਦੇਣਾ ਹੁੰਦਾ ਤੇ ਬਹੁਤ ਸਾਰੀਆਂ ਮੈਨੇਜਮੈਂਟਸ ਉਹ ਪੰਜ ਪਰਸੈਂਟ ਨਹੀਂ ਦਿੰਦੀਆਂ, ਤਾਂ ਉਹ ਪੰਜ ਪਰਸੈਂਟ ਜਿਹੜਾ ਹੈ ਉਹਨਾਂ ਨੇ ਕਿਹਾ ਕਿ ਉਹ ਡਾਇਰੈਕਟਲੀ ਸਰਕਾਰ ਨੂੰ ਪਹਿਲਾਂ ਦਿਆ ਕਰਨਗੀਆਂ, ਫਿਰ ਸਰਕਾਰ ਦਿਆ ਕਰੂਗੀ।
ਇਹ ਦਰੀਆਂ ਔਨ the spot ਉੱਠਣਗੀਆਂ ਹੁਣ ਕੀ ਹਲੇ ਵੀ ਬੈਠੇ ਹੋ?
ਪੂਰੀ ਤਰ੍ਹਾਂ ਅਸੀਂ ਯਕੀਨ ਕਰਦੇ ਹਾਂ ਇਸ ਗੱਲ ਤੇ। ਬਾਕੀ ਤਾਂ ਹੁਣ ਜਦੋਂ ਉਹਨਾਂ ਦੇ ਨਤੀਜੇ ਨਿਕਲਣਗੇ, ਉਸ ਤੋਂ ਬਾਅਦ ਹੀ ਸਾਨੂੰ ਪਤਾ ਲੱਗੂਗਾ।
ਬਿਲਕੁਲ, ਦੱਸ ਦਈਏ ਕਿ ਅਧਿਆਪਕ ਨੇ ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਉਹਨਾਂ ਵੱਲੋਂ ਸਾਫ਼ ਤੌਰ ਤੇ ਗੱਲ ਕਹੀ ਜਾ ਰਹੀ ਹੈ ਕਿ ਉਮੀਦ ਕੀਤੀ ਜਾ ਸਕਦੀ ਹੈ। ਫਿਲਹਾਲ ਮੰਤਰੀ ਸਾਹਿਬਾਨ ਪਹੁੰਚੇ ਸੀਗੇ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਟੀਚਰਸ ਜਿਹੜੇ ਬੈਠੇ ਸੀਗੇ ਜਿਨ੍ਹਾਂ ਨੂੰ ਆਸ਼ਵਾਸਨ ਦਿੱਤਾ। ਫਿਲਹਾਲ ਦਰੀਆਂ ਉੱਠਣ ਦਾ ਹਾਲੇ ਤੱਕ ਨਾਮ ਨਹੀਂ ਲਿੱਤਾ ਗਿਆ, ਸਿਰਫ ਇੱਕ ਜਿਹੜੀ ਇਹ ਗੱਲ ਕਹੀ ਗਈ ਹੈ ਕਿ ਉਮੀਦ ਕੀਤੀ ਜਾ ਸਕਦੀ। ਹੁਣ ਉਮੀਦ ਕਦੋਂ ਤੱਕ ਪੂਰੀ ਹੁੰਦੀ ਹੈ, ਉਹ ਆਉਣ ਵਾਲਾ ਸਮਾਂ ਦੱਸੂਗਾ। ਵੱਖ-ਵੱਖ ਜਥੇਬੰਦੀਆਂ ਦੇ ਨਾਲ ਇਹ ਮੰਤਰੀ ਸਾਹਿਬਾਨ ਜਿਹੜੇ ਆ ਉਹ ਮਿਲਦੇ ਹੋਏ ਨਜ਼ਰ ਆ ਰਹੇ ਨੇ। ਸੋ ਉਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ, ਕਿਉਂਕਿ ਮੰਤਰੀ ਜਿਹੜੇ ਸਾਹਿਬਾਨ ਨੇ ਉਹ ਲਗਾਤਾਰ ਜਿਹੜੇ ਦੇਖ ਸਕਦੇ ਹੋ ਕਿ ਜਿਹੜੇ ਅਧਿਆਪਕ ਸੀਗੇ, ਜਿਹੜੇ ਟੀਚਰਸ ਸੀਗੇ, ਉਹਨਾਂ ਨਾਲ ਲਗਾਤਾਰ ਮਿਲ ਰਹੇ ਨੇ ਤੇ ਪੁਲਿਸ ਪ੍ਰਸ਼ਾਸਨ ਉਹ ਵੀ ਮੌਜੂਦ ਹੈ। ਨਾਲ ਹਰਦੀਪ ਸਿੰਘ ਮੁੰਡੀਆਂ, ਡਾਕਟਰ ਰਵਜੋਤ ਸਿੰਘ ਜਿਹੜੇ ਇੱਥੇ ਪਹੁੰਚੇ ਨੇ ਆਪ ਪਾਰਟੀ ਤੋਂ। ਸੋ ਦੱਸ ਦਈਏ ਕਿ ਆਪ ਸਰਕਾਰ ਤੋਂ ਆਪ ਜਿਹੜੇ ਲੋਕ ਨੇ ਇਹਨਾਂ ਨੂੰ ਮਿਲਣ ਵਾਸਤੇ ਪਹੁੰਚ ਚੁੱਕੇ ਨੇ, ਇਹਨਾਂ ਨਾਲ ਮਿਲ ਰਹੇ ਨੇ, ਗੱਲਬਾਤ ਕਰ ਰਹੇ ਨੇ, ਤਾਂ ਲਗਾਤਾਰ ਆਸ਼ਵਾਸਨ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ। ਤੇ ਪਿੱਛੇ ਜਿਹੜੇ ਅਧਿਆਪਕ ਬੈਠੇ ਸੀਗੇ, ਉਹਨਾਂ ਨੇ ਜਦੋਂ ਗੱਲ ਕੀਤੀ ਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਉਮੀਦ ਜਿਹੜੀ ਹੈ ਕੀਤੀ ਜਾ ਸਕਦੀ ਹੈ ਤੇ ਦਰੀਆਂ ਹਲੇ ਵੀ ਉੱਠਣ ਦਾ ਜਿਹੜਾ ਨਾਮ ਹੈ ਉਹ ਨਹੀਂ ਲੈ ਰਹੀ। ਫਿਲਹਾਲ ਇਹ ਦੇਖ ਸਕਦੇ ਹੋ ਕਿ ਗੱਲਬਾਤ ਲਗਾਤਾਰ ਕੀਤੀ ਜਾ ਰਹੀ ਹੈ। ਇੱਕ ਜਥੇਬੰਦੀ ਦੇ ਨਾਲ ਗੱਲਬਾਤ ਹੋ ਗਈ ਹੈ ਤੇ ਦੂਜੇ ਜਥੇਬੰਦੀ ਦੇ ਕੋਲ ਵੀ ਜਿਹੜੇ ਮੰਤਰੀ ਸਾਹਿਬਾਨ ਨੇ ਉਹ ਪਹੁੰਚ ਚੁੱਕੇ ਨੇ, ਉਹਨਾਂ ਦੀ ਗੱਲ ਜਿਹੜੀ ਹੈ ਸੁਣੀ ਜਾ ਰਹੀ। ਤੇ ਇੱਕ ਪਾਸੇ ਦੇਖ ਸਕਦੇ ਹੋ ਕਿ ਉਹ ਜਿਹੜਾ ਤੀਜੇ ਪਾਸੇ ਜਿੱਥੇ ਕਾਫੀ ਮਹਿਲਾਵਾਂ ਇਕੱਠੀਆਂ ਨੇ, ਉਹਨਾਂ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਇਹ ਕੀਤੀ ਜਾਣ ਦੀ ਜਿਹੜੇ ਆਸ਼ਵਾਸਨ ਹੈ ਉਹ ਦਿੱਤਾ ਗਿਆ ਵਾ ਡਾਕਟਰ ਰਵਜੋਤ ਸਿੰਘ ਵੱਲੋਂ, ਹਰਦੀਪ ਸਿੰਘ ਮੁੰਡੀਆਂ ਜੀ ਵੱਲੋਂ, ਕਿਉਂਕਿ ਉਹਨਾਂ ਵੱਲੋਂ ਸਿੱਧੇ ਤੌਰ ਤੇ ਗੱਲ ਕਹੀ ਗਈ ਹੈ ਕਿ ਗੱਲ ਕੀਤੀ ਜਾਊਗੀ ਤਾਂ ਅ, ਜਿਹੜੀਆਂ ਹੱਕੀ ਮੰਗਾਂ ਨੇ ਉਹ ਜ਼ਰੂਰ ਪੂਰੀਆਂ ਕੀਤੀਆਂ ਜਾਣਗੀਆਂ, ਕਿਉਂਕਿ ਜਿਹੜੇ ਵਾਅਦੇ ਕੀਤੇ ਗਏ ਸੀਗੇ ਉਹ ਵਾਅਦੇ ਵੀ ਜਿਹੜੇ ਕੀਤੇ ਜਾਣਗੇ। ਫਿਲਹਾਲ ਅ, ਹਾਲੇ ਆਸ਼ਵਾਸਨ ਦਿੱਤਾ ਜਾ ਰਿਹਾ ਹੈ, ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਜੋ ਵੀ ਮੰਗਾਂ ਹੈਗੀਆਂ ਉਹ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ, ਇਹ ਕਿਉਂਕਿ ਅੱਜ ਮੰਤਰੀ ਸਾਹਿਬਾਨ ਆ ਕੇ ਇਹਨਾਂ ਨੂੰ ਮਿਲ ਚੁੱਕੇ ਨੇ। ਹੁਣ ਦੇਖਣਾ ਹੋਵੇਗਾ ਕਿ ਇਹ ਮੇਨ ਹਾਈਵੇ ਫਿਰੋਜ਼ਪੁਰ ਰੋਡ ਕਦੋਂ ਤੱਕ ਖੁੱਲਦਾ ਹੈ ਤੇ ਕਦੋਂ ਤੱਕ ਇਹ ਜਿਹੜੇ ਟੀਚਰਸ ਨੇ ਇਹ ਸਾਈਡ ਤੇ ਉੱਤੇ ਜਾਂਦੇ ਨੇ ਤੇ ਇਹ ਸੜਕਾਂ ਕਦੋਂ ਤੱਕ ਖਾਲੀ ਹੁੰਦੀਆਂ ਨੇ ਤੇ ਸੜਕਾਂ ਦੇ ਉੱਤੇ ਦੁਬਾਰਾ ਤੋਂ ਗੱਡੀਆਂ ਕਦੋਂ ਤੱਕ ਦੌੜਦੀਆਂ ਨਜ਼ਰ ਆਉਂਦੀਆਂ ਨੇ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਾਨੀ ਦੇ ਨਾਲ। ਧੰਨਵਾਦ।